ਹਰ ਇੱਕ ਜ਼ੁਬਾਨ ਤੇ ਇੱਕੋ ਹੀ ਨਾਮ ਹੋਊਗਾ, ਅਮਨਦੀਪ ਸਿੰਘ ਜੈਂਤੀਪੁਰ।
deepujaintipuriya, ਉਹਦੀ ਇਲੈਕਸ਼ਨ ਦੇ ਵਿੱਚ ਆਪਾਂ ਜਿਤਾ ਰਹੇ ਹਾਂ।
ਜਿੱਤਾਂਗੇ, ਉਂਗਲ ਖੜੀ ਆ ਤੇ ਖੜੀ ਰਹੂਗੀ।
ਤੇ ਕਾਂਗਰਸ ਨੂੰ ਜਿਤਾਉਣਾ ਆ, ਪੰਜੇ ਤੇ ਮੋਹਰਾਂ ਲਾਉਣੀਆਂ ਨੇ।
ਤੇ ਜਿੱਤ ਪ੍ਰਾਪਤ ਕਰਕੇ ਫਿਰ ਮੇਰੇ ਪਿੰਡ ਦਾ ਇਹੋ ਜਿਹਾ ਮੈਂ ਮਾਹੌਲ ਬਣਾਉਣਾ ਵਾ ਵੀ ਇੱਕ ਵਾਰੀ ਯਾਦ ਕਰਨਗੇ ਵੀ ਠੀਕ ਸਾਡੇ ਕੋਈ ਖਲੋਤੀ ਸੀ।
ਤੇ ਝਾੜੂ ਆਇਆ ਵਾ, ਪਰ ਜੋ ਵਾਅਦਾ ਕੀਤਾ ਝਾੜੂ ਨੇ ਕੋਈ ਨਹੀਂ ਭੁਗਤਾਇਆ ਤੇ ਪਬਲਿਕ ਤੰਗ ਦੀ ਤੰਗ ਹੀ ਹੈ।
ਕੇ ਵੇਖ ਲਏ, ਆਮ ਆਦਮੀ ਪਾਰਟੀਆਂ ਨੇ ਵੇਖ ਕੇ ਵੇਖ ਲਏ, ਸਾਰਿਆਂ ਨੂੰ ਮੌਕੇ ਦੇ ਦੇ ਕੇ ਵੇਖ ਲਏ, ਕਿਸੇ ਨੇ ਕੁਛ ਨਹੀਂ ਸਵਾਰਿਆ ਸਾਡਾ।
ਮੈਂ ਇਹ ਵੀ ਕਹੀ ਆ ਕਿ ਮੇਰੇ 'ਚ ਇੰਨਾ ਦਮ ਆ, ਮੈਂ ਸੜਕਾਂ ਨਾਲੀਆਂ ਤੇ ਨਹੀਂ ਕਰ ਚੱਲਣਾ, ਮੈਂ ਹਰ ਘਰ 'ਚ ਮਦਦ ਕਰਨੀ ਆ। ਤੁਹਾਨੂੰ ਮਹੀਨੇ ਨੂੰ 2 ਮਹੀਨਿਆਂ ਨੂੰ ਮੇਰਾ ਪਿੰਡ ਦਾ ਦੱਸਣਗੇ ਵੀ ਕਿਹਨੂੰ ਅਸੀਂ ਜਿਤਾਇਆ ਤੇ ਕੀ ਸਾਡੀਆਂ ਮਦਦਾਂ ਹੋਣ ਡੀਆਂ।
ਅਸੀਂ ਇਹਨਾਂ ਨੂੰ ਜਿਤਾਵਾਂਗੇ ਕਾਂਗਰਸ ਪਾਰਟੀ ਨੂੰ। ਝਾੜੂ ਜਿਹੜਾ ਉਹਨੇ ਕੁਛ ਨਹੀਂ ਸਵਾਰਿਆ ਹੈਗਾ।
ਚੋਣਾਂ ਦੀ ਆਪਾਂ ਇਹ ਗੱਲ ਕਰਦੇ ਆ ਕਿ ਪਰਸੋਂ ਇੱਕੋ ਹੀ ਨਾਮ ਹੋਏਗਾ, ਕਾਂਗਰਸ, ਕਾਂਗਰਸ, ਕਾਂਗਰਸ।
ਬਲਾਕ ਸੰਮਤੀ ਚੋਣਾਂ ਨੇ, ਦਿਨ ਰਹਿ ਗਿਆ ਇੱਕ ਤੇ ਪਰਸੋਂ ਹੋਣੀਆਂ ਨੇ ਵੋਟਾਂ।
ਹਾਂਜੀ,
ਸੋ ਆਖਿਰ ਹਲਕਿਆਂ ਦੇ ਵਿੱਚ ਚੱਲ ਕੀ ਰਿਹਾ ਹੈ? ਅਸੀਂ ਪਹੁੰਚੇ ਹਾਂ ਵਡਾਲਾ ਗ੍ਰੰਥੀਆਂ, ਜਿੱਥੋਂ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦਵਿੰਦਰ ਕੌਰ ਜੀ, ਜਿਹੜੇ ਬਲਾਕ ਸੰਮਤੀ ਦੇ ਉਮੀਦਵਾਰ ਨੇ, ਸੋ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਕਿ ਇਸ ਇਲਾਕੇ ਦਾ ਕੀ ਹਾਲ ਹੈ ਤੇ ਕਾਂਗਰਸ ਦਾ ਕੀ ਹਾਲ ਚਾਲ। ਸਾਡੇ ਨਾਲ ਨੇ ਬਲਾਕ ਸੰਮਤੀ ਦੇ ਉਮੀਦਵਾਰ ਵਡਾਲਾ ਗ੍ਰੰਥੀਆਂ ਤੋਂ ਬੀਬੀ ਦਵਿੰਦਰ ਕੌਰ ਜੀ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਠੀਕ ਜੀ, ਵਧੀਆ, ਚੜ੍ਹਦੀ ਕਲਾ।
ਕੈਸੀ ਤਿਆਰੀ ਜੇ?
ਚੜ੍ਹਦੀ ਕਲਾ।
ਤਿਆਰੀ ਕਿਹੋ ਜਿਹੀ ਇਲੈਕਸ਼ਨ?
ਵਧੀਆ, ਚੱਲ ਤੋਂ ਚੱਲ।
ਮੁਕਾਬਲਾ ਕਿਹਦੇ ਨਾਲ ਹੈ?
ਮੇਰਾ ਝਾੜੂ ਵਾਲਿਆਂ ਨਾਲ, ਆਮ ਪਾਰਟੀ ਨਾਲ।
ਅੱਛਾ, ਕਿੱਦਾਂ ਦੀ ਤਿਆਰੀ?
ਫੁੱਲ।
ਕੁਝ ਕਹਿਣਾ ਚਾਹੁੰਦੇ ਹੋ?
ਜਿਹੜਾ ਕਦਮ ਚੁੱਕਿਆ ਵਾ ਉਹਨੂੰ ਸਿਰੇ ਨਗਾਵਾਂਗੇ, ਲਾਵਾਂਗੇ।
ਕਾਂਗਰਸ ਪਾਰਟੀ ਦੇ ਨਾਲ ਤੁਸੀਂ ਕਦ ਤੋਂ ਜੁੜੇ ਹੋ ਤੇ ਕਾਂਗਰਸ ਪਾਰਟੀ ਵੱਲੋਂ ਕਦੀ ਪਹਿਲਾਂ ਕੋਈ ਆਪਣੀ ਜ਼ਿੰਮੇਵਾਰੀ ਨਿਭਾਈ?
ਹਾਂਜੀ ਹਾਂਜੀ, ਮੇਰੇ ਪਿੱਛੋਂ ਪੇਕੇ ਪਰਿਵਾਰ ਵੀ ਕਾਂਗਰਸ ਨਾਲ ਜੁੜੇ ਹੋਏ ਆ। ਮੈਂ ਇੱਥੇ ਜੋ ਆਈ ਆ, ਮੈਂ ਕਾਂਗਰਸ ਨਾਲ ਜੁੜੀ ਹੋਈ ਆ ਤੇ ਵਧੀਆ ਲੱਗਦਾ ਵਾ ਕਾਂਗਰਸ ਨਾਲ ਜੁੜ ਕੇ, ਸਾਨੂੰ ਬਹੁਤ ਸਹੀ ਲੱਗਦਾ। ਹੁਣ ਵੀ ਅਸੀਂ ਜੁੜੇ ਆ, ਤਰੱਕੀ ਕਰਾਂਗੇ।
ਅੱਛਾ, ਤੇ ਐਰਕੀ ਜਿਨ੍ਹਾਂ ਨਾਲ ਮੁਕਾਬਲਾ ਬੜੇ ਡਾਢੇ ਨੇ।
ਬਹੁਤ ਜ਼ਿਆਦਾ।
ਡਾਢੇ ਨੇ, ਮੰਨਦੇ ਹੋ? ਪੰਗਾ ਵੱਡਾ ਵਾ?
ਹਾਂਜੀ, ਬੜਾ ਭੇੜਾ।
ਅੱਛਾ, ਬੜਾ ਵੱਡਾ ਭੇੜ ਹੈ।
ਹਾਂਜੀ।
ਅੱਛਾ, ਤੇ ਕਿੱਦਾਂ ਫਿਰ ਮੈਦਾਨ ਫਤਿਹ ਹੋਏਗਾ?
ਹਾਂ, ਜਿੱਤਾਂਗੇ, ਉਂਗਲ ਖੜੀ ਆ ਤੇ ਖੜੀ ਰਹੂਗੀ, ਜਿੱਤਾਂਗੇ।
ਠੀਕ। ਕਾਂਗਰਸ ਪਾਰਟੀ ਦੀ ਕੀ ਪੋਜੀਸ਼ਨ ਹੈ ਤੁਹਾਡੇ ਹਲਕੇ ਵਿੱਚ?
ਵਧੀਆ ਚੱਲ ਰਿਹਾ ਜੀ, ਬਹੁਤ ਜ਼ੋਰ, ਬਹੁਤ ਜ਼ਿਆਦਾ ਜ਼ੋਰ ਕਾਂਗਰਸ।
ਕਾਂਗਰਸ ਪਾਰਟੀ।
ਬਾਕੀ ਵਧੀਆ, ਸਾਡੇ ਪਿੰਡ 'ਚ ਇੰਨੇ ਕੁ ਮਤਲਬ ਮੇਰੇ ਨਾਲ ਜੁੜੇ ਹੋਏ ਆ, ਪਰ ਮੇਰੇ ਸਾਰੇ ਪਿੰਡ ਦੇ ਮੇਰੇ ਨਾਲ ਇੰਨੇ ਕੁ ਜੁੜੇ ਆ ਨਾ, ਇੰਨਾ ਕੁ ਚਾਅ ਕਰਦੇ ਆ, ਬਹੁਤ ਹੀ ਜ਼ਿਆਦਾ।
ਤੁਹਾਡੇ ਪਿੰਡ 'ਚ ਕੀ ਪੋਜੀਸ਼ਨ ਹੈ? ਤੁਹਾਡੇ ਲੀਡਰ ਕੌਣ ਨੇ, ਜਿਹੜੇ ਲੀਡਰ ਦੀ ਰਹਿਨੁਮਾਈ 'ਚ ਤੁਸੀਂ ਇਲੈਕਸ਼ਨ ਲੜਦੇ ਪਏ ਹੋ?
amandeepjaintipur ਤੋਂ ਉਹਨਾਂ ਦੇ ਅਸੀਂ ਹੋਏ।
ਜੁੜੇ ਹੋਏ ਆ। ਹਾਂਜੀ, ਤੇ ਉਹਨਾਂ ਨੂੰ ਅਸੀਂ ਇੱਕ ਜਿੱਤ ਪ੍ਰਾਪਤ ਕਰਕੇ ਦੱਸਾਂਗੇ, ਤੇ ਜਿੱਤ ਪ੍ਰਾਪਤ ਕਰਕੇ ਫਿਰ ਮੇਰਾ ਇੱਕ ਪਿੰਡ ਦਾ ਇਹੋ ਜਿਹਾ ਮੈਂ ਮਾਹੌਲ ਬਣਾਉਣਾ ਵਾ ਵੀ ਇੱਕ ਵਾਰੀ ਯਾਦ ਕਰਨਗੇ ਵੀ ਠੀਕ ਸਾਡੇ ਕੋਈ ਖਲੋਤੀ ਸੀ। ਮੇਰਾ ਇਹੋ ਜਿਹਾ ਨੇਚਰ, ਮੈਂ ਇਹ ਵੀ ਕਹੀ ਆ ਕਿ ਮੇਰੇ 'ਚ ਇੰਨਾ ਦਮ ਆ, ਮੈਂ ਸੜਕਾਂ ਨਾਲੀਆਂ ਤੇ ਨਹੀਂ ਕਰ ਚੱਲਣਾ, ਮੈਂ ਹਰ ਘਰ 'ਚ ਮਦਦ ਕਰਨੀ ਹੈ।
ਹੋ
ਮੇਰੀ ਖੁਆਇਸ਼। ਹਾਂਜੀ
ਤੇ ਬੀਬੀ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਆਮ ਆਦਮੀ ਪਾਰਟੀ ਦਾ ਜ਼ੋਰ ਵੀ ਹੈ। ਇੱਥੋਂ ਦੇ ਚੰਗੇ ਚੰਗੇ ਪੁਰਾਣੇ ਜਿਹੜੇ ਟਕਸਾਲੀ ਦੂਜੀਆਂ ਪਾਰਟੀਆਂ ਨਾਲ ਜੁੜੇ ਸੀ, ਉਹ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ।
ਹਾਂਜੀ। ਜਾਨ ਜਦੋਂ ਉਹਨਾਂ ਨੇ ਕੋਈ ਵਾਅਦਾ ਹੀ ਨਹੀਂ ਪੂਰਾ ਕੀਤਾ, ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਉਹ ਨਹੀਂ ਦਿੱਤਾ। ਕੋਈ ਕਹਿ ਦੇ ਵੀ ਸਾਡਾ ਕੋਈ ਉਹਨਾਂ ਨੇ ਮਤਲਬ ਕੀਤਾ, ਸਾਨੂੰ ਕੋਈ ਪੈਨਸ਼ਨਾਂ ਹਰ ਵਾਰੀ ਚਾਅ ਕਰਦੇ 2500 ਆਉਣੀ ਆ, ਕੋਈ ਪੈਨਸ਼ਨ 2500 ਨਹੀਂ ਆਉਂਦੀ। ਹਰ ਵਾਰੀ ਮੇਰੇ ਕਿੰਨੀ ਆਈ ਦੀਦੀ ਪੈਨਸ਼ਨ ਆ, ਮੈਨੂੰ ਕਈ ਪੁੱਛਦੀਆਂ, ਮੈਸੇਜ ਆਉਂਦਾ ਮੈਨੂੰ ਕਿੰਨੀ ਆਈ, ਉਨੀ ਜਿੰਨੀ ਆਉਂਦੀ ਆ, ਜਿੰਨੀ ਲੱਗੀ ਆ। ਕਿਹੜੇ ਵਾਅਦੇ ਉਹਨਾਂ ਨੇ ਕੀਤੇ ਆ?
ਉਹ ਕਿਹੜੀ ਸਰਕਾਰ ਦੀ ਲੱਗੀ ਹੋਈ ਪੈਨਸ਼ਨ?
ਉਦੋਂ ਤਾਂ ਇਹੋ ਕਾਂਗਰਸ ਪਾਰਟੀ ਤੇ ਹੁਣ ਹੀ ਆਏ ਆ, ਤੀਸਰਾ ਦੇ ਵਿੱਚ ਹੁਣ ਹੀ ਖੁੱਭਿਆ ਆ ਕੇ। ਪਹਿਲਾਂ ਤੇ ਦੋਵੇਂ ਸਰਕਾਰਾਂ ਚੱਲਦੀਆਂ ਨੇ, ਅਕਾਲੀ ਤੇ ਕਾਂਗਰਸ, ਤੀਸਰੀ ਤੇ ਹੈ ਹੀ ਨਹੀਂ, ਉਹ ਤਾਂ ਧੱਕੇਸ਼ਾਹੀ ਕਰਤੀ।
14 ਤਰੀਕ ਨੂੰ ਕਿਹੜੇ ਬਟਨ ਦੀਆਂ ਚੀਕਾਂ ਨਿਕਲਣਗੀਆਂ?
ਪੰਜੇ ਦੀਆਂ ਜੀ।
ਉਸੇ ਬਟਨ ਤੇ। ਅੱਛਾ, ਪਿੰਡ ਦੇ ਵਿੱਚ ਉਤਸ਼ਾਹ ਕਿਹੋ ਜਿਹਾ?
ਵਧੀਆ ਚੱਲ ਰਿਹਾ।
ਤੇ ਲੋਕ ਤੇ ਇਹ ਵੀ ਕਹਿ ਰਹੇ ਨੇ ਕਿ ਕੁਝ ਲੋਕ ਨੇ ਜਿਹੜੇ ਚੁੱਪ ਬੜੇ ਨੇ, ਗੁੰਮ ਗੁੰਮ ਨੇ, ਤੇ ਕਹਿੰਦੇ ਨੇ ਕਿ ਪਤਾ ਨਹੀਂ ਉਦੋਂ ਜਿਹੜੀ 14 ਤਾਰੀਖ ਉਹਨਾਂ ਨੇ ਬਟਨ ਕਿਹੜਾ ਕਿੱਧਰ ਦੱਬ ਦੇਣਾ ਕਿੱਧਰ।
ਪੰਜਾ ਕੋਈ ਨਹੀਂ ਕਹਿੰਦਾ ਇੱਧਰ ਦੱਬਣਾ, ਦੱਬਣਾ ਹੀ ਨਹੀਂ ਕਿਸੇ ਨੇ।
ਅੱਛਾ,
ਹਾਂਜੀ, ਪੱਕਾ ਵਿਸ਼ਵਾਸ ਸਾਨੂੰ
ਪਿਛਲੀ ਵਾਰੀ ਵੱਡੀ ਲੀਡ ਦੇ ਨਾਲ ਜਿੱਤੇ ਸੀ ਇੱਥੋਂ ਤੁਹਾਡੇ ਆਮ ਆਦਮੀ ਪਾਰਟੀ ਵਾਲੇ।
ਪਾਰਟੀ। ਹਾਂਜੀ, ਅਸੀਂ ਵੀ ਜਿੱਤਾਂਗੇ, ਲੰਮੀ ਲੀਡ ਨਾਲ ਜਿੱਤਣਾ, ਵਾਅਦਾ ਸਾਡਾ।
ਪੱਕੀ ਗੱਲ ਜੀ?
ਹਾਂਜੀ, ਬਹੁਤ ਵੱਡਾ।
ਵੱਡਾ ਵਾਅਦਾ ਕਰ ਰਹੇ ਹੋ ਤੁਸੀਂ। 17 ਤਰੀਕ ਨੂੰ ਜਦੋਂ ਚੋਣ ਨਤੀਜੇ ਆਉਣੇ ਨੇ, ਉਹਨਾਂ ਨਤੀਜਿਆਂ ਦੇ ਵਿੱਚ ਪਤਾ ਲੱਗ ਜਾਣਾ ਕਿ ਬੀਬੀ ਦਲਬੀਰ ਕੌਰ ਨੇ ਜਿਹੜਾ ਕੈਮਰੇ ਤੇ ਵਾਅਦਾ ਕੀਤਾ ਸੀ, ਲੋਕਾਂ ਦੇ ਸਾਹਮਣੇ ਵਾਅਦਾ ਕੀਤਾ ਸੀ, ਉਹ 'ਚ ਸੱਚਾਈ ਕਿੰਨੀ ਕੁ ਹੈ।
ਹਾਂਜੀ, ਇਹ ਤੇ ਮੇਰੇ ਫਿਰ ਦੱਸਣਗੇ ਬਾਅਦ ਚ, ਜਿੱਤਣ ਤੋਂ ਬਾਅਦ ਦੱਸਣਗੇ ਤੁਹਾਨੂੰ, ਮਹੀਨੇ ਨੂੰ 2 ਮਹੀਨਿਆਂ ਨੂੰ ਮੇਰਾ ਪਿੰਡ ਦਾ ਦੱਸਣਗੇ ਵੀ ਕਿਹਨੂੰ ਅਸੀਂ ਜਿਤਾਇਆ ਤੇ ਕੀ ਸਾਡੀਆਂ ਮਦਦਾਂ ਹੋਣ ਡੀਆਂ। ਮੇਰੇ ਬੈਠੇ ਆ ਸਾਰੇ ਸਰੋਤੇ, ਦੱਸਣ ਜੇ ਮੇਰਾ ਕਿਹੋ ਜਿਹਾ ਦਿਲ ਆ ਤੇ ਕਿਹੋ ਜਿਹਾ ਮੇਰਾ ਨੇਚਰ ਆ।
ਜੀ। ਸੋ ਬਿਲਕੁਲ ਜੀ, ਅਸੀਂ ਇਹਨਾਂ ਪਿੰਡ ਵਾਸੀਆਂ ਤੋਂ ਜਿਹੜੇ ਇਹਨਾਂ ਦੇ ਸਪੋਰਟਰ ਵੀ ਨੇ, ਉਹਨਾਂ ਤੋਂ ਵੀ ਜ਼ਰੂਰ ਜਾਣਦੇ ਹਾਂ ਔਰ ਉਹਨਾਂ ਨਾਲ ਵੀ ਹੁਣ ਗੱਲ ਕਰਾਂਗੇ ਕਿ ਆਖਿਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਗੇ ਤੇ ਕਿਉਂ ਕਰਨਗੇ।
ਮੇਰਾ ਨਾਂ ਰਾਜਪ੍ਰੀਤ ਕੌਰ, ਵਡਾਲਾ ਗ੍ਰੰਥੀਆਂ। ਪਿੰਡ ਦੇ ਵਿੱਚ ਪੰਜੇ ਦੀ ਵੋਟ ਬਹੁਤ ਜ਼ਿਆਦੀ ਆ। ਅਸੀਂ ਇਹਨਾਂ ਨੂੰ ਜਿਤਾਵਾਂਗੇ ਕਾਂਗਰਸ ਪਾਰਟੀ ਨੂੰ। ਝਾੜੂ ਜਿਹੜਾ ਉਹਨੇ ਕੁਛ ਨਹੀਂ ਸਵਾਰਿਆ ਹੈਗਾ, ਉਹਨੇ ਥੱਲੇ। ਪਿੰਡ ਵਾਲਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵੀ ਕਾਂਗਰਸ ਨੂੰ ਜਿਤਾਉਣਾ ਆ, ਪੰਜੇ ਤੇ ਮੋਹਰਾਂ ਲਾਉਣੀਆਂ ਨੇ।
ਕਿਹੜਾ ਲੀਡਰ ਹੈ ਜਿਹੜਾ ਲੀਡਰ ਇਸ ਵੇਲੇ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਸਾਥ ਦੇ?
deepujaintipuriya, ਉਹਦੀ ਇਲੈਕਸ਼ਨ ਦੇ ਵਿੱਚ ਆਪਾਂ ਜਿਤਾ ਰਹੇ ਹਾਂ।
ਪਿੱਛੇ ਕਾਂਗਰਸ ਸਰਕਾਰ ਆਈ ਸੀ, ਰਹੀ ਵੀ ਆ ਤੇ ਚੰਗੇ ਵਿਕਾਸ ਹੋਇਆ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਹੀ ਮੁੜ ਕੇ ਲੋਕ ਝਾੜੂ ਵੱਲ ਤੁਰ ਪਏ ਤੇ ਝਾੜੂ ਆਇਆ ਵਾ, ਪਰ ਜੋ ਵਾਅਦਾ ਕੀਤਾ ਝਾੜੂ ਨੇ ਕੋਈ ਨਹੀਂ ਭੁਗਤਾਇਆ ਤੇ ਪਬਲਿਕ ਤੰਗ ਦੀ ਤੰਗ ਹੀ ਹੈ ਤੇ ਪਬਲਿਕ ਤੰਗ ਆ ਗਈ ਆ ਤੇ ਫੇਰ ਕਾਂਗਰਸ ਪਾਰਟੀ ਜਿੱਤਣੀ ਚਾਹੀਦੀ ਹੈ, ਕਿਉਂਕਿ ਕਾਂਗਰਸ ਪਾਰਟੀ ਪੁਰਾਣੀ ਨੈਸ਼ਨਲ ਪਾਰਟੀ ਹੈ ਤੇ ਉਹਨੇ ਵਿਕਾਸ ਕੀਤਾ ਵਾ ਤੇ ਫੇਰ ਵਿਕਾਸ ਹੀ ਹੋਣਾ ਚਾਹੀਦਾ ਵਾ।
ਤੁਸੀਂ ਕਿਹੜੇ ਲੀਡਰ ਨੂੰ ਅੱਗੇ ਦੇਖਣਾ ਚਾਹੁੰਦੇ ਹੋ?
ਨਹੀਂ ਤਾਂ ਕਾਂਗਰਸ ਪਾਰਟੀ ਵੇਖਣੀ ਚਾਹੁੰਦੇ ਅੱਗੇ ਵੀ ਇਹ ਕਿਹੜਾ ਕੰਮ ਚੰਗੇ ਕਰੇ, ਪਬਲਿਕ ਵਾਸਤੇ ਤੇ ਹੋ ਜਾਂਦਾ ਵੀ ਚੰਗੇ ਕੰਮ ਕਰੇ। amandeepjaintipuriya, ਚਲੋ ਚੰਗੇ ਬੰਦੇ ਆ, ਉਹਨਾਂ ਦੇ ਪਿਓ ਵੀ ਚੰਗੇ ਸੀ, ਚੰਗੇ ਕੰਮ ਕਰਦੇ ਰਹੇ ਤੇ ਗਾੜੀ ਇਹ ਹੁਣ ਮੁੰਡੇ ਆਏ ਗਾੜੀ, ਅਸੀਂ ਤੇ ਇਹਨੂੰ ਜਿਤਾਉਣਾ ਚਾਹੁੰਦੇ ਸੀ, ਜਿੱਤਣ।
ਦਵਿੰਦਰ ਕੌਰ ਵਾਲੇ ਸਾਈਡ ਦੇ ਬੰਦੇ ਆਇਆ ਪਾਰਟੀ ਵਿੱਚ। ਆਮ ਆਦਮੀ ਪਾਰਟੀ ਦੀ ਆਪਾਂ ਤੇ ਵੇਖ ਚੁੱਕੇ ਆ ਰੰਗ ਦੇ ਦਿੱਤੀਆਂ, ਨਸ਼ੇ ਵਿਰੋਧ, ਅਸਲਾ ਬਰੂਦ ਬਹੁਤ ਜ਼ਿਆਦਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਆਉਣ ਦੇ ਹੋ ਗਿਆ ਚਰਨ। ਹੁਣ ਤੇ ਆਪਾਂ ਪੰਜੇ ਵਾਲੇ ਹੈਗੇ ਆ, ਮੈਂ ਤੇ ਪਾਪਾ ਜੀ ਹੁਣੇ ਪਿੱਛੋਂ ਸਾਰੀ ਫੈਮਿਲੀ ਆਪਾਂ ਪੰਜੇ ਵਾਲੇ ਹੀ ਖਲੋਂਦੇ ਆ। ਮੇਰੇ ਨਾਨਾ ਨਾਨੀ ਜਿੰਨੇ ਵੀ ਜਾਣੇ ਅਸੀਂ ਪੰਜੇ ਨੂੰ ਵੋਟਾਂ ਪਾਉਂਦੇ ਆ। ਹੁਣ ਦਵਿੰਦਰ ਕੌਰ ਜੀ ਖਲੋਤੇ ਆ ਮੈਡਮ ਇਹ ਪਿੰਡ ਵਿੱਚ ਬਟਾਲਾ ਗ੍ਰੰਥੀਆਂ ਵਿੱਚ, ਅਸੀਂ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਆ। ਅਸੀਂ ਤੇ ਦਵਿੰਦਰ ਕੌਰ ਨੂੰ ਪਾ ਕੇ ਪਾਰਟੀ ਵਿੱਚ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਆ, ਕਿਉਂਕਿ ਇਹਨਾਂ ਨੂੰ ਜਿਤਾਵਾਂਗੇ ਹਲਕੇ ਵਿੱਚ, ਜੇ ਇੱਥੇ ਜਿੱਤਣਗੇ ਪੱਪੂ ਭਾਜੀ ਆਪਣੇ ਜੈਂਤੀਪੁਰੀਆ ਜਿਹੜੇ ਮੇਨ ਉਹ ਜਿੱਤਣਗੇ, ਉਹਨਾਂ ਦੀ ਝੋਲੀ ਵਿੱਚ ਖੁਸ਼ੀਆਂ ਪਾਉਗੀ ਤੇ ਸਾਡੀ ਆਪਣੇ ਪੰਜਾ ਸਰਕਾਰ ਬਣੇਗੀ। ਕਿਉਂਕਿ ਅਕਾਲੀ ਦਲ ਇਹ ਵੇਖ ਚੁੱਕੇ ਵੇਖ ਲਏ, ਆਮ ਆਦਮੀ ਪਾਰਟੀਆਂ ਨੇ ਵੇਖੇ ਵੇਖ ਲਏ, ਸਾਰਿਆਂ ਨੂੰ ਮੌਕੇ ਦੇ ਦੇ ਕੇ ਵੇਖ ਲਏ, ਕਿਸੇ ਨੇ ਕੁਛ ਨਹੀਂ ਸਵਾਰਿਆ ਸਾਡਾ। ਇਹਨਾਂ ਨੇ ਸਾਰਾ ਤੱਕ ਡੋਬੇ ਹੀ ਆ ਨਸ਼ਿਆਂ ਵਿੱਚ। ਮੁੰਡੇ ਸਕੂਲਾਂ ਦੀਆਂ ਐਡਮਿਸ਼ਨਾਂ ਵੱਲੋਂ ਕਿਹਾ ਸੀ ਕਿ ਆਪਣਾ ਸਾਰਾ ਕੁਝ ਦੇਵਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਵਾਂਗੇ, ਨਸ਼ਿਆਂ ਦੇ ਵਿਰੋਧ ਨੂੰ ਡੱਕੇ ਲਾਵਾਂਗੇ, ਪਰ ਅਜੇ ਤੱਕ ਕੋਈ ਨਹੀਂ ਹੋਇਆ। ਜਿੰਨੀ ਵੀ ਬਰਬਾਦੀ ਸੀ ਇਹਨਾਂ ਨੇ ਕੀਤੀ ਪਾਰਟੀ ਨੇ। ਪੰਜਾ ਸਰਕਾਰ ਪਹਿਲੇ ਵੀ ਸੀ, ਇਹਨਾਂ ਨੇ ਪਹਿਲੇ ਵੀ ਸਵਾਰਿਆ ਸੀ ਤੇ ਹੁਣ ਵੀ ਇਹਨਾਂ ਨੂੰ ਆਪਾਂ ਮੌਕਾ ਦੇਵਾਂਗੇ ਤੇ ਅੱਗੇ ਵੀ ਸਾਡਾ ਸਾਰਾ ਸਵਾਰਨਗੇ। ਜੋ ਫਿਊਚਰ ਆ ਮੁੰਡਿਆਂ ਦਾ, ਆਉਣ ਦੇ ਜਿਹੜੇ ਨਵੇਂ ਯੂਥ ਉੱਠੀ ਆ, ਉਹਨਾਂ ਨੂੰ ਵਧੀਆ ਫਿਊਚਰ ਮਿਲੇਗਾ। ਨਹੀਂ ਤੇ ਆ ਦੂਜੀਆਂ ਪਾਰਟੀਆਂ ਨੂੰ ਮੌਕੇ ਦਿੰਦੇ ਦਿੰਦੇ ਤੱਕ ਸਾਡੀ ਸਾਰਿਆਂ ਦੀ ਬਰਬਾਦੀ ਹੈ ਨੌਜਵਾਨ ਦੀ। ਪੰਜਾਬ ਪੀੜ੍ਹੀ ਸਾਰੀ ਬਰਬਾਦ ਹੋ ਗਈ ਆ, ਜਿੰਨੇ ਲੋਕ ਆ ਸਾਰੇ ਬਾਹਰ ਨੂੰ ਜਾਈ ਜਾਂਦੇ ਆ ਪੰਜਾਬ ਛੱਡ ਛੱਡ ਕੇ।
ਅਸੀਂ ਤਾਂ 25-30 ਸਾਲ ਤੋਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਜੀ। ਪਿਛੋਕੜ ਵੇਖ ਲਓ, ਪਿਛੋਕੜ ਵੀ ਅੱਗੇ ਦੇਖ ਲਓ, ਨੌਜਵਾਨ ਪੀੜ੍ਹੀ, ਨੌਜਵਾਨ ਪੀੜ੍ਹੀ ਵੀ। ਪਰਸੋਂ ਚੋਣਾਂ ਨੇ, ਹਰ ਇੱਕ ਜ਼ੁਬਾਨ ਤੇ ਇੱਕੋ ਹੀ ਨਾਮ ਹੋਊਗਾ, ਅਮਨਦੀਪ ਸਿੰਘ ਜੈਂਤੀਪੁਰ। ਸਾਡਾ ਵੱਡਾ ਵੀਰ ਖਲੋਤਾ ਏ, ਅਸੀਂ ਉਹਨੂੰ ਸਪੋਰਟ ਕਰਦੇ ਹਾਂ, ਉਹ ਸਾਨੂੰ ਸਪੋਰਟ ਕਰਦੇ ਨੇ। ਸਾਨੂੰ ਉਹਨਾਂ ਨੇ ਇਲੈਕਸ਼ਨ ਲੜਾਈ, ਹਾਂ ਸਾਡਾ ਮਾਣ ਸਤਿਕਾਰ ਕੀਤਾ, ਆਪਾਂ ਉਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ, ਉਹਨਾਂ ਦਾ ਸਾਰੀ ਦੁਨੀਆ ਮਾਣ ਸਤਿਕਾਰ ਕਰਦੀ ਹੈ। ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਉਹਨਾਂ ਦਾ ਬਹੁਤ ਮਾਣ ਸਤਿਕਾਰ ਹੈ ਪੂਰੇ ਪੰਜਾਬ ਵਿੱਚ। ਚੋਣਾਂ ਦੀ ਆਪਾਂ ਇਹ ਗੱਲ ਕਰਦੇ ਹਾਂ ਕਿ ਪਰਸੋਂ ਇੱਕੋ ਹੀ ਨਾਮ ਹੋਏਗਾ, ਕਾਂਗਰਸ, ਕਾਂਗਰਸ, ਕਾਂਗਰਸ।